ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। 8 ਨਵੰਬਰ 1870 ਈਸਵੀ ਨੂੰ ਇੱਕ ਐਸੀ ਹੀ ਆਤਮਾ ਨੇ ਸਰੀਰ ਧਾਰ ਕੇ ਇਸ ਸੰਸਾਰ ਦੀ ਕਲਿਆਣ ਵਾਸਤੇ ਆਪਣਾ ਪ੍ਰਕਾਸ਼ ਵਿਖੇਰਿਆ, ਜਿਹਦੀ ਲੋਅ ਕਰਕੇ ਅੱਜ ਵੀ ਸੰਗਤਾਂ ਆਪਣੇ ਜੀਵਨ ਨੂੰ ਸਵਾਰ ਰਹੀਆਂ ਨੇ, ਜਿਨ੍ਹਾਂ ਦੇ ਦਰਸ਼ਨ ਮਾਤਰ ਦੇ ਨਾਲ ਕਰੋੜਾਂ ਜਨਮਾਂ ਦੇ ਪਾਪ ਧੁੱਪ ਜਾਂਦੇ ਸਨ। ਇਹੋ ਜਿਹੀ ਮਹਾਨ ਕਿਰਪਾ ਪ੍ਰਾਪਤ ਆਤਮਾ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਕਿੰਨੀ ਹੀ ਸੰਗਤ ਗੁਰੂ ਦੇ ਲੜ ਲਾ ਕੇ ਤੇ ਉਹਨਾਂ ਦੇ ਜੀਵਨ ਨੂੰ ਸਵਾਰਿਆ। ਇੱਕ ਉੱਚੇ ਤੇ ਸੁੱਚੇ ਸੰਤ ਪੂਰਨ ਬ੍ਰਹਮ ਗਿਆਨੀ ਦੀ ਪਛਾਣ ਕੇਵਲ ਇੱਕ ਹੀ ਹੈ ਕਿ ਉਹ ਕਦੀ ਵੀ ਇਹ ਗੱਲ ਨਹੀਂ ਕਹਿੰਦਾ ਕਿ ਮੇਰੇ ਪਿੱਛੇ ਆਓ ਜਾਂ ਮੇਰੇ ਨਾਲ ਜੁੜੋ। ਪੂਰਨ ਸੰਤ, ਪੂਰਨ ਮਹਾਤਮਾ ਸੰਗਤ ਦੀ ਬਾਂਹ ਗੁਰੂ ਨੂੰ ਫੜਾਉਂਦਾ ਹੈ ਤੇ ਗੁਰੂ ਦੇ ਲੜ ਲਾ ਕੇ ਉਹਨਾਂ ਦਾ ਜੀਵਨ, ਉਹਨਾਂ ਦੇ ਜੀਵਨ ਨੂੰ ਸੇਧ ਦੇ ਕੇ ਤੇ ਉਹਨਾਂ ਦਾ ਜੀਵਨ ਪਾਰ ਉਤਾਰਾ ਕਰਾਉਂਦੇ ਨੇ। ਸੰਤ ਬਾਬਾ ਨੰਦ ਸਿੰਘ ਜੀ ਨੂੰ ਕਿਸੇ ਵੀ ਚੀਜ਼ ਦੇ ਨਾਲ ਕੋਈ ਮੋਹ ਨਹੀਂ ਸੀ। ਆਖਰ ਕੀ ਕਾਰਨ ਸੀ ਕਿ ਉਹਨਾਂ ਦੇ ਜੀਵਨ ਦੇ ਵਿੱਚ ਇਹ ਗੱਲ ਵੇਖਣ ਵਿੱਚ ਆਈ ਕਿ ਉਹ ਜਿੱਥੇ ਵੀ ਉਹਨਾਂ ਦਾ ਤਪ ਅਸਥਾਨ ਹੁੰਦਾ ਸੀ, ਉਹ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਸਨ। ਸੰਗਤ ਜੀਓ, ਜ਼ਿਆਦਾਤਰ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਇਕੱਲੇ ਹੀ ਵਿਚਰਨ ਕਰਦੇ ਸਨ ਉਜਾੜ ਥਾਵਾਂ 'ਤੇ, ਬੀਆਬਾਨ ਜੰਗਲਾਂ ਦੇ ਵਿੱਚ ਇਕੱਲੇ ਹੀ ਭਗਤੀ ਵਿੱਚ ਲੀਨ ਰਹਿੰਦੇ ਸਨ। ਪਰ ਜੇ ਉਹਨਾਂ ਦੀ ਭਗਤੀ ਦੇ ਪ੍ਰਤਾਪ ਦਾ ਸਦਕਾ ਉਹਨਾਂ ਦੇ ਕੋਲ ਸੰਗਤਾਂ ਆਉਂਦੀਆਂ ਸਨ ਜਾਂ ਉਹਨਾਂ ਦੇ ਕੋਲ ਸੇਵਕ ਰਹਿੰਦੇ ਸਨ, ਤੇ ਜਦੋਂ ਉਹਨਾਂ ਦਾ ਤਪ ਸੰਪੂਰਨਤਾ ਪ੍ਰਾਪਤ ਕਰਦਾ ਸੀ ਤੇ ਸੰਤ ਬਾਬਾ ਨੰਦ ਸਿੰਘ ਜੀ ਆਪਣੇ ਸੇਵਕਾਂ ਨੂੰ ਹੁਕਮ ਦਿੰਦੇ ਸਨ ਕਿ ਇਸ ਝੌਂਪੜੀ ਨੂੰ, ਇਸ ਅਸਥਾਨ ਨੂੰ, ਜੋ ਵੀ ਉਹਨਾਂ ਨੇ ਆਪਣੇ ਵਾਸਤੇ ਤਪ ਸਾਧਣ ਵਾਸਤੇ ਬਣਾਇਆ ਹੁੰਦਾ ਸੀ, ਉਹਨੂੰ ਅੱਗ ਲਾਉਣ ਦੀ, ਅਗਨ ਭੇਟ ਕਰਨ ਦੀ ਆਗਿਆ ਦਿੰਦੇ ਸਨ। ਕਿਉਂਕਿ ਉਹ ਇਹ ਗੱਲ 'ਤੇ ਬਹੁਤ ਵਿਚਾਰ ਕਰਦੇ ਸਨ ਕਿ ਜੇ ਬੰਦਾ ਆਪਣਾ ਇੱਕ ਅਸਥਾਨ ਬਣਾਏ ਤੇ ਉਹਦੇ ਵਿੱਚ ਹਮੇਸ਼ਾ ਵਾਸਤੇ ਮੋਹ ਪੈ ਜਾਂਦਾ ਹੈ, ਉਹਦੀ ਖਿੱਚ ਉਸ ਅਸਥਾਨ ਤੇ ਰਹਿੰਦੀ ਹੈ। ਪਰ ਜਦੋਂ ਆਪਣਾ ਤਪ ਪੂਰਾ ਕਰਦੇ ਸਨ ਤੇ ਉਹ ਉਸ ਅਸਥਾਨ ਨੂੰ ਅਗਨ ਭੇਟ ਕਰ ਦਿੰਦੇ ਸਨ, ਤਾਂ ਜੋ ਇੱਥੇ ਕੋਈ ਵੀ ਯਾਦਗਾਰ ਬਾਕੀ ਨਾ ਬਚੇ। ਤੇ ਜੇ ਕੋਈ ਸੇਵਕ ਕੋਲ ਨਹੀਂ ਹੁੰਦਾ ਸੀ ਤੇ ਉਹ ਆਪ ਪਹਿਲਾਂ ਆਪਣੇ ਹੱਥੀਂ ਉਹ ਜਗ੍ਹਾ ਬਣਾਉਂਦੇ ਸਨ, ਉਹ ਕੁਟੀਆ ਤਿਆਰ ਕਰਦੇ ਸਨ ਤੇ ਬਾਅਦ ਵਿੱਚ ਜਦੋਂ ਤਪ ਸੰਪੂਰਨ ਹੁੰਦਾ ਸੀ ਤੇ ਆਪ ਹੀ ਉਹਨੂੰ ਆਪਣੀ ਇੱਛਾ ਨਾਲ ਅਗਨ ਭੇਟ ਕਰਦੇ ਸਨ। ਇਹਦੇ ਪਿੱਛੇ ਕੇਵਲ ਇੱਕ ਹੀ ਕਾਰਨ ਸੀ, ਉਹਨਾਂ ਦਾ ਮੰਨਣਾ ਸੀ ਜੋ ਵੀ ਇਨਸਾਨ ਆਪਣੇ ਕੋਲ ਇਕੱਠਾ ਕਰਕੇ ਰੱਖਦਾ ਹੈ, ਬਸ ਉਹ ਉਹਦੇ ਜੋਗਾ ਹੀ ਹੋ ਜਾਂਦਾ ਹੈ। ਜੇ ਆਪਾਂ ਮਾਇਆ ਇਕੱਠੀ ਕਰਾਂਗੇ ਤੇ ਹਰ ਵਕਤ ਸਾਡੀ ਸੁਰਤ ਜਿਹੜੀ ਹੈ ਉਹ ਮਾਇਆ ਦੇ ਵਿੱਚ ਹੀ ਅਟਕੀ ਰਹੇਗੀ। ਇਸੇ ਕਾਰਨ ਹੀ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਸਦਾ ਆਪਣੇ ਤਪ ਸੰਪੂਰਨ ਹੋਣ ਤੋਂ ਬਾਅਦ ਆਪਣੇ ਅਸਥਾਨਾਂ ਨੂੰ ਅਗਨ ਭੇਟ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।